ਤੁਹਾਨੂੰ ਇਹ ਹੈਰਾਨ ਕਰਨ ਵਾਲੀ ਗੱਲ ਦੱਸਦੇ ਨੇ ਵੀ ਸੱਠ ਰੁਪਏ ਕਿੱਲੋ ਇਹ ਤੁਹਾਨੂੰ ਮਿਲ ਜੂਗੀ ਤੇ ਕਿੰਨਾ weight ਹੁੰਦਾ ਉਹਨੂੰ ਸੱਠ ਨਾਲ ਗੁਣਾ ਕਰ ਲਿਓ ਤੇ ਉਸ ਹਿਸਾਬ ਨਾਲ ਤੁਹਾਨੂੰ ਇਹਦੀ ਮਿਲ ਜੂਗੀ, ਹਨਾ। ਲਓ ਵੀ ਮਿੱਤਰੋ, ਇਸ ਟਾਈਮ ਅਸੀਂ ਹੁਸ਼ਿਆਰਪੁਰ ਦੇ ਵਿੱਚ ਆ ਬਾਈ। ਹੁਸ਼ਿਆਰਪੁਰ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਆ ਸਕ੍ਰੈਪ ਮਾਰਕੀਟ ਦੇ ਵਿੱਚ। ਤੇ ਤੁਸੀਂ ਸੁਣਿਆ ਹੋਊਗਾ ਵੀ ਇੱਥੋਂ ਕਿੱਲੋਆਂ ਦੇ ਹਿਸਾਬ ਨਾਲ ਚੀਜ਼ਾਂ ਮਿਲ ਜਾਂਦੀਆਂ, ਕਿੱਲੋ ਨਾਲ ਤੋਲ ਕੇ। ਹੁਣ ਜਿਹੜੀ ਆ ਕਰੇਨ ਦੇ ਉੱਤੇ ਮੈਂ ਖੜਾ, ਕਰੇਨ ਦਿਖਾ ਦੀ ਬਾਈ ਕਿੰਨੀ ਲੰਬੀ ਆ। ਘੱਟੋ ਘੱਟ ਹੋਊਗੀ ਸਰ ਬਾਈ ਇਹ ਪੰਦਰਾਂ ਵੀਹ ਫੁੱਟ ਲੰਬੀ।
ਨਹੀਂ, ਇਹ ਘੱਟੋ ਘੱਟ ਹੈਗੀ ਤੀਹ ਫੁੱਟ ਲੰਮੀ।
ਤੀਹ ਫੁੱਟ ਲੰਬੀ। ਤੇ ਇਹ ਤੁਹਾਨੂੰ ਸਾਰੀ ਦੀ ਸਾਰੀ ਸੱਠ ਰੁਪਏ ਕਿੱਲੋ ਤੋਲ ਕੇ ਮਿਲ ਜੂਗੀ।
Crane hydra.
Crane, hydra crane ਆ, ਸੱਠ ਰੁਪਏ ਕਿੱਲੋ ਤੋਲ ਕੇ ਮਿਲ ਜਾਣੀ ਇਹ ਬਾਈ। ਦਿਖਾ ਦੀ ਸਾਰੀ ਸਿਰੇ ਤੱਕ, ਨੇੜੇ ਆ ਜਾ ਥੋੜਾ ਜਿਹਾ ਜੇ ਦਿਖਾ ਸਕਦਾ ਤਾਂ। ਤੇ ਬਾਕੀ ਇਧਰਲੇ ਪਾਸੇ ਥੋੜਾ ਜਿਹਾ ਆਸੇ-ਪਾਸੇ ਗੰਦ ਸੀਗਾ, ਇਸ ਕਰਕੇ ਸਾਨੂੰ ਦੂਰੋਂ ਵੀਡੀਓ ਬਣਾਉਣੀ ਪਈ ਆ। ਤੇ ਬਾਕੀ ਦੇਖੋ ਤੁਸੀਂ ਇਧਰਲੇ ਪਾਸੇ ਕਰੇਨ ਦਿਖਾ ਦੀ ਬਾਈ, ਆ ਸਾਰੀ ਦਿਖਾ ਦੀ। ਕਿਸੇ ਪਾਸਿਓਂ ਇੱਕ ਥਾਂ ਤੇ ਜੰਗਾਲ ਨਹੀਂ ਲੱਗਿਆ ਹੋਇਆ, ਜਮਾਂ ਵਧੀਆ ਪਈ ਆ, ਰੰਗ ਰੁੰਗ ਦੀ ਵੀ ਓਕੇ ਪਈ ਕਰੇਨ। ਤੇ ਇਧਰਲੇ ਪਾਸੇ ਵੀ ਦਿਖਾ ਦੀ ਬਾਈ, ਇਧਰਲੇ ਪਾਸੇ ਮੈਂ ਤੁਹਾਨੂੰ ਅੰਦਰੋਂ ਸ਼ਾਟ ਲਾ ਦੂੰਗਾ ਬਾਅਦ ਚੋਂ, ਕਿਉਂਕਿ ਇੰਨੀ ਦੂਰ ਅਸੀਂ ਇਧਰਲੇ ਪਾਸੇ ਬਣ ਨਹੀਂ ਸਕਦੀ ਵੀਡੀਓ। ਤੇ ਆਹ ਦੇਖੋ ਇਧਰਲੇ ਪਾਸੇ ਜੈਕ ਜੁੱਕ ਕਿਵੇਂ ਓਕੇ ਪਏ ਆ। ਟਾਇਰ ਵੀ ਦਿਖਾ ਦੀ ਪਹਿਲਾਂ, ਟਾਇਰ ਵੀ ਦਿਖਾ ਦੇ, ਟਾਇਰ ਵੀ ਚੰਗੀ ਹਾਲਤ ਦੇ ਪਏ ਆ।
ਟਾਇਰਾਂ ਦੇ ਤਾਂ ਨਵੇਂ ਹੀ ਪਏ ਆ ਜਮਾ ਕੰਡੀਸ਼ਨ।
ਟਾਇਰ ਤਾਂ ਨਵੀਂ ਪਏ ਆ ਬਾਈ। ਕਿਵੇਂ ਆ ਵੀ ਬਈ ਵਧੀਆ ਚੱਲਦੀ ਚੁਲਦੀ ਖੜਾ ਗਿਆ ਅਗਲਾ ਕੋਈ, ਜਿਹਦਾ ਕੋਈ ਐਕਸੀਡੈਂਟ ਮਾੜਾ ਮੋਟਾ ਹੋਇਆ ਹੋਊਗਾ, ਉਹਦੇ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ ਆ, ਇਹ ਤਾਂ ਮਾੜੇ ਮੋਟੇ ਰਿਪੇਅਰ ਹੋ ਜੂਗੀ।
ਹਾਂ, ਐਕਸੀਡੈਂਟ ਨਹੀਂ ਹੋਇਆ ਹੁੰਦਾ ਤਾਂ ਨਾ ਕਰਦੇ ਕਰਾਉਂਦੇ ਮਾੜੀ ਮੋਟੀ ਵੇਟ ਵਾਲੀ ਚੀਜ਼ ਹੁੰਦੀ ਜੋ ਚੱਕਦੇ ਉਹ ਆਪ ਦੇ ਉੱਤੇ ਕਈ ਵਾਰੀ ਡਿੱਗ ਪੈਂਦੀ ਆ, ਉਹ ਤਾਂ ਕਰਕੇ ਮਾੜੀ ਮੋਟੀ ਛੱਤ ਦੇ ਉੱਤੇ ਡੈਮੇਜ ਹੋ ਜਾਂਦਾ।
ਹੂੰ ਇਸ ਕਰਕੇ ਉਹਨੇ ਸਕ੍ਰੈਪ ਦੇ ਵਿੱਚ ਖੜੀ ਆ। ਜੇ ਕਿਸੇ ਵੀਰ ਨੂੰ ਇਹ ਚਾਹੀਦੀ ਹੈ ਜਾਂ ਕੋਈ ਕੰਮ ਸ਼ੁਰੂ ਕਰਨਾ ਤਾਂ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਣੀ। ਤੁਸੀਂ ਲਾ ਲਓ ਕਿੰਨਾ weight ਹੋਊਗਾ ਇਹਦਾ।
ਜੇ ਕਿਸੇ ਨੂੰ ਲੋਕਲ ਚਾਹੀਦੀ ਹੈ ਜਾਂ ਆਪਦਾ ਕੰਮ ਸ਼ੁਰੂ ਕਰਨਾ ਤੇ ਵਜਨ ਇੱਧਰ ਉੱਧਰ ਟਰੈਕਟਰਾਂ ਦਾ, ਵਰਕਸ਼ਾਪਾਂ ਦਾ ਕੰਮ ਆ, ਉਹਦੇ ਲਈ ਬਹੁਤ ਵਧੀਆ ਚੀਜ਼ ਆ।
ਹਾਂ, ਉਹਦੇ ਲਈ ਬੈਸਟ ਆ ਬਾਈ, ਉਹਦੇ ਲਈ ਬੈਸਟ ਆ। ਹੁਣ ਕਈ ਬੰਦੇ ਕਮੈਂਟ ਕਰਨਗੇ ਵੀ ਅਸੀਂ ਕਰੇਨ ਕੀ ਕਰਨੀ ਆ।
ਸੱਠ
ਅਸੀਂ ਬਾਈ ਤੁਹਾਡੇ ਵਾਸਤੇ ਨਹੀਂ ਵੀਡੀਓ ਪਾਈ, ਉਹ ਬੰਦਿਆਂ ਵਾਸਤੇ ਪਾਈ ਜਿਨ੍ਹਾਂ ਨੂੰ ਕਰੇਨ ਦੀ ਲੋੜ ਆ। ਤੇ ਤੁਹਾਨੂੰ ਇਹ ਹੈਰਾਨ ਕਰਨ ਵਾਲੀ ਗੱਲ ਦੱਸ ਦਿੰਦੇ ਵੀ ਸੱਠ ਰੁਪਏ ਕਿੱਲੋ ਇਹ ਤੁਹਾਨੂੰ ਮਿਲ ਜੂਗੀ ਤੇ ਕਿੰਨਾ weight ਹੁੰਦਾ ਉਹਨੂੰ ਸੱਠ ਨਾਲ ਗੁਣਾ ਕਰ ਲਿਓ ਤੇ ਉਸ ਹਿਸਾਬ ਨਾਲ ਤੁਹਾਨੂੰ ਇਹਦੀ ਮਿਲ ਜੂਗੀ, ਹਨਾ।
ਸੱਠ ਰੁਪਏ।
ਤੇ ਬਾਕੀ ਸ਼ੇਅਰ ਕਰਿਓ ਮਿੱਤਰੋ ਦੱਬ ਕੇ ਵੀਡੀਓ ਨੂੰ। ਤੇ ਕਰੇਨ ਤੁਸੀਂ ਦੇਖ ਲਓ ਬਾਈ ਸਿਰੇ ਤੱਕ, ਇਧਰਲੇ ਪਾਸੇ ਵੀ ਹਾਲਤ ਦਿਖਾ ਦੀ। ਤੇ ਮਗਰਲੇ ਟਾਇਰਾਂ ਦੇ ਜ਼ੂਮ ਮਾਰਦੇ ਬਾਈ, ਮਗਰਲੇ ਟਾਇਰਾਂ ਦੇ ਜ਼ੂਮ ਮਾਰਦੇ, ਮਗਰਲੇ ਟਾਇਰ ਵੀ ਠੀਕ ਪਏ ਆ, ਵਧੀਆ ਪਏ ਆ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਸਲਾਂਸਰ ਵਗੈਰਾ ਓਕੇ ਆ, ਸਾਰੀ ਗੱਲਬਾਤ। ਇਧਰਲੇ ਪਾਸੇ ਕੈਬਨ ਵਗੈਰਾ ਓਕੇ ਆ, ਜਮਾ ਸਿਰਾ ਗੱਲਬਾਤ। ਅੰਦਰੋਂ ਵੀ ਹਾਲਤ ਇੰਨੀ ਮਾੜੀ ਨਹੀਂ ਗੀ, ਵਧੀਆ ਹਾਲਤ ਦੇ ਵਿੱਚ ਪਈ ਹੈ ਤੇ ਮਿਲ ਵੀ ਤੁਹਾਨੂੰ ਸਿਰਫ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ ਰਹੀ ਆ। ਸ਼ੇਅਰ ਕਰ ਦਿਓ ਜੇ ਕਿਸੇ ਵੀਰ ਨੇ ਲਿਜਾਣੀ ਹੈ। ਇੱਥੇ ਹੁਸ਼ਿਆਰਪੁਰ ਖੜੀ ਹੈ ਫੋਕਲ ਪੁਆਇੰਟ ਦੇ ਕੋਲੇ, ਫੋਕਲ ਪੁਆਇੰਟ ਦੇ ਕੋਲੇ ਸਕ੍ਰੈਪ ਮਾਰਕੀਟ ਆ ਫਗਵਾੜਾ ਰੋਡ ਤੇ, ਉੱਥੇ ਤੁਸੀਂ ਆਉਣਾ ਤੇ ਕਰੇਨ ਸੱਠ ਰੁਪਏ ਦੇ ਕਿੱਲੋ ਦੇ ਹਿਸਾਬ ਨਾਲ ਤੁਸੀਂ ਇਹ ਕਰੇਨ ਦੇ ਮਾਲਕ ਬਣ ਸਕਦੇ ਹੋ। ਸ਼ੇਅਰ ਕਰਿਓ ਮਿੱਤਰੋ, ਧੰਨਵਾਦ, thank you ਵੀਰੇ।